ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਇਹ ਵਲੌਗ ਇੱਕ ਦਿਨ ਛੱਡ ਕੇ ਹੀ ਆਵੇਗਾ, ਕਿਉਂਕਿ ਆਪਣੇ ਉਹ ਜਿਹੜਾ ਪਿਛਲਾ ਵਲੌਗ ਬਣਿਆ ਸੀ, ਉਹਦੇ ਮੈਂ ਦੋ ਪਾਰਟ ਕੀਤੇ ਸੀ। ਮੈਂ ਕਿਹਾ ਵੀ ਇੱਕ ਇੱਕ ਦਿਨ ਪਾ ਦਾਂਗੇ, ਇੱਕ ਇੱਕ ਦਿਨ ਪਾ ਦਾਂਗੇ। ਤੇ ਅੱਜ ਆਪਾਂ ਕਰਨ ਲੱਗੇ ਆਂ ਅਚਾਰ ਦੀ ਲਤਾੜ। ਹਜੇ ਅੱਧਾ ਲਾਹਿਆ ਹੈ ਤੇ ਅੱਧਾ ਉਵੇਂ ਪਿਆ ਹੈ ਲਾਹੁਣ ਵਾਲਾ। ਇਹਦੇ ਤੇ ਇੱਕ ਵਾਰੀ ਵੀ ਹਜੇ ਆਪਾਂ ਟਰੈਕਟਰ ਨਹੀਂ ਚੜ੍ਹਾਇਆ ਤੇ ਇਹਦੇ ਤੇ ਆਪਾਂ ਹੁਣ ਚੜ੍ਹਾਉਣਾ ਟਰੈਕਟਰ ਚੰਗੀ ਤਰ੍ਹਾਂ। ਇਹਦੀ ਘੰਟਾ 2 ਘੰਟੇ ਚੰਗੀ ਤਰ੍ਹਾਂ ਲਤਾੜ ਕਰਨੀ ਆਪਾਂ। ਤੇ ਇੱਕ ਵਾਰੀ ਮੇਰਾ ਇਰਾਦਾ ਹੌਲਾ ਟਰੈਕਟਰ ਚੜ੍ਹਾ ਲਈਏ, ਕਿਉਂਕਿ ਆਪਾਂ ਪਹਿਲਾਂ ਚੜ੍ਹਾਇਆ ਨਹੀਂ ਨਾ, ਨਹੀਂ ਤਾਂ ਐਵੇਂ ਜੇ ਆਪਾਂ ਭਾਰਾ ਟਰੈਕਟਰ ਲਿਆਂਦਾ ਤੇ ਉਹ ਫਿਰ ਥੋੜ੍ਹਾ ਜਿਹਾ ਔਖਾ ਲਤਾੜੇਗਾ। ਤੇ ਇੱਕ ਵਾਰੀ ਆਪਾਂ ਇਹਦੇ ਨਾਲ ਥੋੜ੍ਹਾ ਜਿਹਾ ਜਮਾ ਜਿਹਾ ਦਿੰਦੇ ਆਂ, ਮੁੜ ਕੇ ਆਪਾਂ ਫਿਰ ਭਾਰਾ ਟਰੈਕਟਰ ਲੈ ਆਵਾਂਗੇ ਤੇ ਉਹਦੇ ਨਾਲ ਕਰ ਲਾਂਗੇ ਲਤਾੜ। ਤੇ ਬਾਕੀ ਹੁਣ ਮੈਂ ਤੁਹਾਨੂੰ, ਚੱਲ ਕਰ ਜਾ ਚੁੱਪ। ਤੇ ਹੁਣ ਲਤਾੜਨ ਲੱਗਾ ਵਾਂ, ਨਾਲੇ ਤੁਹਾਨੂੰ ਵਿਖਾਉਣੇ ਆ। ਆਪਾਂ ਟਾਇਰ ਟੂਰ ਧੋਤੇ ਸੀ ਟਰੈਕਟਰ ਦੇ ਰਾਤੀਂ ਇੰਨੀ, ਜਿਵੇਂ ਕਿ ਤੁਸੀਂ ਪਿਛਲੇ ਵਲੌਗ ਦੇ ਵਿੱਚ ਵੇਖਿਆ, ਗਿੱਲਾ ਥਾਂ ਸੀ, ਬੜਾ ਬੁਰਾ ਹਾਲ ਸੀਗਾ। ਨਾ ਵਲੌਗ ਚੱਜ ਨਾਲ ਬਣਿਆ। ਦੋਵੇਂ ਟਰੈਕਟਰ ਹੀ ਮੈਂ ਚਲਾਏ ਆ ਤੇ ਡਰਾਈਵਰ ਤਾਂ ਹੈਗੇ ਸੀਗੇ, ਪਰ ਡਰਾਈਵਰਾਂ ਨੂੰ ਪੂਰਾ ਪਤਾ ਨਹੀਂ ਸੀ ਨਾ ਵੀ ਟਰਾਲੀ ਕਿਵੇਂ ਕੱਢ ਕੇ ਲਿਆਈ ਦੀ। ਫਿਰ ਤੁਹਾਨੂੰ ਪਤਾ ਫਿਰ ਆਪਾਂ ਨੂੰ ਫਿਰ ਵਿੱਚ ਮੂਹਰੇ ਹੋਇਆ ਪਿਆ। ਤੇ ਹੁਣ ਮੈਂ ਤੁਹਾਨੂੰ ਅਚਾਰ ਲਤਾੜ ਤੇ ਗਾਇਸ, ਆਪਾਂ ਲਤਾੜੀ ਜਾਂਦੇ ਸਾਂ, ਆਹ ਤੁਸੀਂ ਚੈੱਕ ਕਰ ਸਕਦੇ ਟਰੈਕਟਰ ਨਾਲ। ਤੇ ਹੁਣ ਥੋੜ੍ਹਾ ਜਿਹਾ ਜੰਮ ਗਿਆ ਸੀਗਾ ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਜੇ, ਵੇਖੋ। ਹਜੇ ਤਾਂ ਜੀ ਬੜੀ ਜ਼ਿਆਦਾ ਲਤਾੜ ਹੋਣੀ, ਫੇਰ ਜਾ ਕੇ ਆਪਾਂ ਹਜੇ ਟਰਾਲੀਆਂ ਹੋਰ ਵੀ ਪਲਟਣੀਆਂ, ਤਿੰਨ ਟਰਾਲੀਆਂ ਹਜੇ ਭਰੀਆਂ ਖਲੋਤੀਆਂ, ਉਹ ਵੀ ਹਜੇ ਆਪਾਂ ਖਾਲੀ ਕਰਨੀਆਂ ਨੇ। ਤੇ ਇੱਥੇ ਆਪਾਂ ਅਚਾਰ ਪਾਉਣਾ ਸਾਰਾ। ਬਾਕੀ ਤੇ ਹੁਣ ਇੱਕ ਵਾਰੀ ਮੈਂ ਡੱਕ ਦਿੱਤਾ ਟਰੈਕਟਰ, ਹੁਣੇ ਆਉਣੇ ਆ, ਫੇਰ ਲਤਾੜਦੇ ਆ। ਤੇ ਗਾਇਸ, ਆਪਾਂ ਲਤਾੜ ਕੀਤੀ ਜਾਂਦੇ ਆ, ਬਾਕੀ ਤੁਸੀਂ ਚੈੱਕ ਕਰ ਸਕਦੇ ਜੇ। ਕੋਈ ਕੈਮਰਾ ਫੜਨਾ ਨਹੀਂ ਹੈਗਾ, ਤਾਂ ਕਰਕੇ ਤੁਹਾਨੂੰ ਵਿਖਾ ਨਹੀਂ ਸਕਦੇ ਵੀ ਚਲੋ ਵਿਖਾਈ ਜਾਂਦਾ। ਗਾਇਸ, ਕਰੋ ਚੈੱਕ, ਆਪਾਂ ਲਤਾੜ ਕੀਤੀ ਜਾਂਦੇ ਹਾਂ। ਲਤਾੜ ਲਤਾੜ ਕੇ ਚੰਗੀ ਤਰ੍ਹਾਂ ਇਹ ਪਾਣੀ ਖਾ ਲਈ। ਤੇ ਗਾਇਸ, ਆਪਾਂ ਟਰਾਲੀ ਲਾ ਦਿੱਤੀ ਸੀ ਅਗਲੀ ਤੇ ਲਾਉਂਦੇ ਪਏ ਅੰਕਲ ਹੋਰੀਂ। ਬਾਕੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਕਿਵੇਂ ਅੰਕਲ, ਪਾਣੀ ਦੀ ਕੋਈ ਸੇਵਾ ਸੂਵਾ?
ਸੇਵਾ ਪਾਣੀ ਛਕ ਲਿਆ ਬਸ। ਕਿਹੜਾ? ਵਲੌਗ ਪਾਉਂਦਾ ਪਿਆ, ਇਹਦਾ ਕੋਈ ਡਰ ਨਹੀਂ। ਉਹ ਜਿਹੜੇ ਭੱਜੇ ਫਿਰਦੇ ਹੁੰਦੇ ਨੇ।
ਕਮਾਲ ਹੋ ਗਈ ਸਾਡੀ ਵੀਡੀਓ ਤੂੰ ਪਾ ਰਿਹਾ।
ਤੇ ਗਾਇਸ, ਕੰਮ ਚੱਲੀ ਜਾਂਦਾ ਤੇ ਆਪਾਂ ਟਰੈਕਟਰ ਬਦਲਿਆ ਸੀ ਲਤਾੜ ਵਾਲਾ, ਤੇ ਇੱਕ ਟਰਾਲੀ ਰਹਿ ਗਈ ਆਪਣੇ ਵਾਲੀ ਬਸ, ਤੇ ਬਾਕੀ ਸਾਰੀਆਂ ਦੋਵੇਂ ਪਲਟ ਖਾਲੀ ਕਰ ਦਿੱਤੀਆਂ ਸੀ ਆਪਾਂ। ਤੇ ਬਾਕੀ ਮੈਂ ਅਚਾਰ ਲਤਾੜੀ ਜਾਨਾ, ਤੁਸੀਂ ਚੈੱਕ ਕਰ ਸਕਦੇ ਜੇ। ਦੇਖੋ, ਪਹਿਲਾਂ ਆਪਾਂ ਉਹਦੇ ਨਾਲ ਲਤਾੜਦੇ ਪਏ ਆਂ, ਉਹ ਥੋੜ੍ਹਾ ਜਿਹਾ ਹੌਲਾ ਸੀ ਟਰੈਕਟਰ, ਫੇਰ ਆਹ ਲੈ ਕੇ ਆਂਦਾ, ਇਹ ਭਾਰਾ ਏ। ਹਜੇ ਇੱਕ ਟਰਾਲੀ ਪਈ ਆ ਪਲਟਣ ਵਾਲੀ। ਦੇਖੋ। ਤੇ ਗਾਇਸ, ਆਪਾਂ ਲਤਾੜੀ ਜਾਂਦੇ ਹਾਂ ਤੇ ਇੱਕ ਵਾਰੀ ਡੱਕਣ ਲੱਗੇ ਆਂ, ਬਾਕੀ ਸ਼ਾਮ ਨੂੰ ਲਤਾੜ ਲਾਂਗੇ। ਇੱਕ ਟਰਾਲੀ ਰਹਿੰਦੀ ਆ, ਉਹ ਹੋਰ ਘੰਟੇ ਤੀਕਰ ਲਾਹ ਦਾਂਗੇ। ਸ਼ਾਮ ਨੂੰ ਲਤਾੜ ਕੇ ਤੇ ਫੇਰ ਉੱਤੇ ਆਪਾਂ ਪਾਵਾਂਗੇ ਇਹਦੇ ਤਰਪਾਲ। ਤੇ ਹੁਣ ਮੈਂ ਇੱਕ ਟਰੈਕਟਰ ਡੱਕਣ ਲੱਗਾ ਵਾਂ, ਲੈ ਜਾਨਾ ਘਰੇ, ਉੱਥੇ ਜਾ ਕੇ ਡੱਕ ਦੇਣਾ ਵਾ। ਤੇ ਬਾਕੀ ਹੁਣ ਇੱਕ ਵਾਰੀ ਆਪਣਾ ਵਲੌਗ ਇੱਥੋਂ ਤੱਕ ਦਾ ਸੀਗਾ। ਤੇ ਬਾਕੀ ਹੁਣ ਜਦੋਂ ਵੀ ਆਪਾਂ ਲਤਾੜਿਆ ਤੇ ਟਰਾਲੀ ਲਾਹੁਣੀ ਆ, ਉਦੋਂ ਤੁਹਾਨੂੰ ਵਿਖਾਉਣੇ ਆ। ਤੇ ਅੱਜ ਬੱਸ ਹੋਈ ਪਈ ਆ, ਕੱਲ੍ਹ ਵੀ ਸਾਰੀ ਰਾਤ ਜਾਗੇ ਆ। ਤੇ ਹੁਣ ਇੱਕ ਵਾਰੀ ਨਹਾਉਣੇ ਆ ਤੇ ਝੱਟ ਘੰਟਾ ਕੁ ਰੈਸਟ ਕਰ ਲੈਂਦੇ ਆ, ਫੇਰ ਟਰਾਲੀ ਲਾਹਵਾਂਗੇ ਤੇ ਨਾਲ ਜਿਹੜਾ ਅਚਾਰ ਲਤਾੜ ਕੇ ਫਿਰ ਚੰਗੀ ਤਰ੍ਹਾਂ, ਤੇ ਉਦੋਂ ਬਾਅਦ ਆਪਾਂ ਕਰ ਲਾਂਗੇ, ਲਿਫਾਫਾ ਪਾ ਲਾਂਗੇ। ਮੁੜਕਾ ਬਹੁਤ, ਗਰਮੀ ਬੜੀ ਏ, ਬੁਰਾ ਹਾਲ ਏ। ਤੇ ਗਾਇਸ, ਕੰਮ ਚੱਲੀ ਜਾਂਦਾ ਸੀਗਾ, ਸ਼ਾਮ ਹੋ ਗਈ ਏ ਤੇ ਅਚਾਰ ਵਾਲਾ ਟਰਾਲੀਆਂ ਸਾਰੀਆਂ ਲਹਿ ਗਈਆਂ, ਬਸ ਆਹੀ ਰਹਿ ਗਈ, ਇਹ ਲਾਹ ਲੈਨੇ ਆਂ। ਤੇ ਮੁੜ ਕੇ ਫੇਰ ਕਰਕੇ ਲਤਾੜ ਚੰਗੀ ਤਰ੍ਹਾਂ ਤੇ ਉੱਤੇ ਪਾ ਦਾਂਗੇ ਲਿਫਾਫਾ ਤੇ ਫੇਰ ਮਿੱਟੀ ਵਾਲੀ ਰਹਿ ਜਾਈ ਕਮੀ, ਫੇਰ ਮਿੱਟੀ ਵੀ ਪਾ ਦਾਂਗੇ ਆਪਾਂ। ਤੇ ਬਾਕੀ ਹੁਣ ਟਰਾਲੀ ਲਾਹ ਕੇ ਤੁਹਾਨੂੰ ਵਿਖਾਵਾਂਗੇ। ਆਪਾਂ ਉਹ ਜੇਹੜੀ ਟਰਾਲੀ ਲਾਹ ਲਈ ਸੀ ਤੇ ਹੁਣ ਆਪਾਂ ਫੇਰ ਲਤਾੜ ਕਰਨੀ ਸ਼ੁਰੂ ਕਰ ਦਿੱਤੀ ਏ। ਤੁਸੀਂ ਚੈੱਕ ਕਰ ਸਕਦੇ ਜੇ। ਹੁਣ ਥਾਂ ਹੋ ਗਿਆ ਉੱਚਾ, ਟਰੈਕਟਰ ਥੋੜ੍ਹੇ ਸਲਿੱਪ ਜਿਹੇ ਮਾਰਦਾ ਏ। ਬਾਕੀ ਕੋਈ ਨਹੀਂ, ਹੌਲੀ ਹੌਲੀ ਜੰਮ ਜਾਵੇਗਾ, ਫੇਰ ਥੋੜ੍ਹਾ ਫਰਕ ਪੈ ਜਾਵੇਗਾ। ਬਾਕੀ ਤੁਸੀਂ ਕਰ ਸਕਦੇ ਚੈੱਕ। ਇਹ ਹੁਣ ਤੁਸੀਂ ਇਹਦੀ ਐਵੇਂ ਦੀ ਲੁੱਕ ਵੇਖ ਲਓ, ਫੇਰ ਜੇ ਮੈਂ ਮਾਰ ਦਿੱਤਾ ਨਾ, ਸਾਰਾ ਕਰਤਾ ਓਕੇ, ਫੇਰ ਤੁਹਾਨੂੰ ਲੁੱਕ ਚੈੱਕ ਕਰਾਵਾਂਗਾ ਥੱਲੇ। ਹੁਣ ਤੱਕ ਦੀ ਸਾਰਾ ਪਟੀਚਾ ਜਿਹਾ ਪਿਆ, ਮੁੜ ਕੇ ਨਾ ਸਾਰਾ ਸੈੱਟ ਹੋ ਜਾਵੇਗਾ ਪੱਧਰ ਪੱਧਰ। ਤੇ ਗਾਇਸ, ਆਪਾਂ ਲਤਾੜ ਲਤੂੜ ਕਰਕੇ ਕਰਤਾ ਸੀ ਓਕੇ, ਜਿਹੜਾ ਮੈਂ ਤੁਹਾਨੂੰ ਵਿਖਾਇਆ ਸੀਗਾ। ਉਦੋਂ ਬਾਅਦ ਮੈਂ ਲਤਾੜ ਕਰ ਦਿੱਤੀ ਸੀਗੀ ਤੇ ਫੇਰ ਆਪਾਂ ਆਹ ਲਫਾਫਾ ਪਾਤਾ ਸੀਗਾ। ਤੇ ਹੁਣ ਉੱਧਰ ਥੋੜ੍ਹਾ ਲਫਾਫਾ ਰਹਿ ਗਿਆ, ਹੁਣ ਉਹ ਵੀ ਪਾ ਦਿੰਨੇ ਆਂ। ਜੇਹੜੀ ਆਪਾਂ ਤਰਪਾਲ ਨਹੀਂ ਲਾਈ ਹੋਈ ਸੀ ਇੱਧਰ ਕੰਧ ਦੇ ਨਾਲ, ਉਹ ਮੈਂ ਖੋਲ੍ਹ ਕੇ ਥੱਲੇ ਇੱਥੇ ਉੱਤੇ ਵਿਛਾ ਦਿੱਤੀ, ਥੱਲੇ ਐਵੇਂ ਦਾ ਲਫਾਫਾ ਥੱਲੇ ਵੀ ਹੈਗਾ ਇਹਦੇ। ਤੇ ਬਾਕੀ ਹੁਣ ਤੁਸੀਂ ਚੈੱਕ ਕਰ ਸਕਦੇ ਜੇ। ਤੇ ਸਵੇਰੇ ਇਹਦੇ ਤੇ ਆਪਾਂ ਪਾਵਾਂਗੇ ਮਿੱਟੀ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਬਾਕੀ ਹੁਣ ਇੱਧਰ ਰਹਿ ਗਿਆ ਲਫਾਫਾ, ਹੁਣ ਇਹ ਵੀ ਲਾ ਲਈਏ, ਫੇਰ ਤੁਹਾਨੂੰ ਸਾਰਾ ਚੈੱਕ ਕਰਾਉਣੇ ਆਂ। ਤੇ ਗਾਇਸ, ਆਪਾਂ ਲਫਾਫਾ ਪਾ ਦਿੱਤਾ ਸੀ, ਇੱਧਰ ਵੀ ਪਾਤਾ, ਇੱਥੇ ਵੀ ਪਾਤਾ, ਇੱਥੇ ਵੀ ਪਾਤਾ। ਇੱਕ ਵਾਰੀ ਆਪਾਂ ਯਾਨੀ ਕਿ ਵੀ ਸਾਰਾ ਇਹਨੂੰ ਕੱਢ ਦਿੱਤਾ ਏ। ਤੇ ਹੁਣ ਆਪਾਂ ਸਵੇਰੇ ਇਹਦੇ ਤੇ ਪਾਵਾਂਗੇ ਮਿੱਟੀ ਤੇ ਕੰਮ ਹੋ ਜਾਏਗਾ ਜਮਾ ਓਕੇ ਦੀ ਰਿਪੋਰਟ। ਤੇ ਸਵੇਰੇ ਹੁਣ ਆਪਾਂ ਮਿੱਟੀ ਲੈਣ ਜਾਣੀ ਏ, ਜਿਵੇਂ ਕਿ ਤੁਹਾਨੂੰ ਪਿੱਛੇ ਮੈਂ ਦੱਸਿਆ ਹੀ ਏ। ਤੇ ਹੁਣ ਇੱਥੇ ਆਵੇ ਇੱਟਾਂ ਉਟਾਂ ਰੱਖ ਦਿੱਤੀਆਂ, ਕੁਛ ਆਪਾਂ ਇੱਥੇ ਇੱਟਾਂ ਰੱਖ ਦੇਣੇ ਵੀ ਰਾਤ ਨੂੰ ਹਵਾ ਹੁਵਾ ਤੇ ਉੱਡੇ ਨਾ। ਤੇ ਆਹ ਸਾਰੀਆਂ ਇੱਟਾਂ ਉਟਾਂ ਰੱਖ ਕੇ ਤੇ ਗਾਇਸ, ਲਫਾਫਾ ਆਪਾਂ ਇੱਧਰ ਵੀ ਪਾਤਾ, ਇੱਧਰ ਵੀ ਪਾਤਾ, ਉੱਧਰ ਵੀ ਪਾਤਾ। ਤੇ ਯਾਨੀ ਕਿ ਵੀ ਹੁਣ ਆਪਣਾ ਚਾਰ। ਤੇ ਗਾਇਸ, ਆਪਾਂ ਜਦ ਟਰੈਕਟਰ ਲੈ ਕੇ ਆਏ ਹਾਂ ਲਤਾੜਨ, ਛੱਡਣ ਚੱਲਿਆ ਹੁਣ ਮੈਂ ਉਹਨੂੰ। ਤੇ ਇਹਨੂੰ ਛੱਡ ਆਉਣੇ ਆਂ ਤੇ ਫੇਰ ਆਣ ਕੇ ਡੈਡੀ ਆਂਹਦਾ ਵੀ ਪੈਲੀ ਵਾਹ ਹੀ ਦੇ ਕੇ ਤੇ ਆਣ ਕੇ ਫੇਰ ਪੈਲੀ ਵਾਹੁਣੇ ਆਂ। ਤੇ ਹੁਣ ਮੈਂ ਇਹਨੂੰ ਛੱਡ ਆਵਾਂ ਟਰੈਕਟਰ ਨੂੰ। ਤੇ ਗਾਇਸ, ਆਪਾਂ ਟਰੈਕਟਰ ਛੱਡ ਕੇ ਆ ਗਏ ਸੀਗੇ ਤੇ ਹੁਣ ਆਪਾਂ ਲੱਗੇ ਆਂ ਪੈਲੀ ਵਾਹੁਣ। ਤੇ ਆਹ ਸਾਰੀ ਪੈਲੀ ਜਿਹੜਾ ਆਪਾਂ ਰਾਤੀਂ ਅਚਾਰ ਪਾਇਆ ਏ, ਹੁਣ ਸਾਰੀ ਵਾਹੁਣੀ ਆ। ਤਵੀਆਂ ਆਪਾਂ ਪਾ ਲਈਆਂ ਸੀ ਟਰੈਕਟਰ ਮਗਰ ਤੇ ਹੁਣ ਆਪਾਂ ਆਹ ਸਾਰੀ ਵਾਹ ਦੇਣੀ ਆ। ਤੇ ਜੇ ਰਾਤ ਦੇ ਵਿੱਚ ਮੈਂ ਕੋਈ ਕਲਿੱਪ ਬਣਾ ਲਈ, ਬਣਾ ਲਈ, ਜੇ ਨਹੀਂ ਮੈਂ ਸਾਰੀ ਵਾਹ ਕੇ ਤੁਹਾਨੂੰ ਵਿਖਾਵਾਂਗਾ। ਤੇ ਹੁਣ ਆਹ ਤੁਸੀਂ ਲੁੱਕ ਚੈੱਕ ਕਰ ਲਓ ਪੈਲੀ ਦੀ, ਤੇ ਵਾਹੁਣ ਤੋਂ ਬਾਅਦ ਵੇਖਦੇ ਆ ਜੀ ਕਿਵੇਂ ਦੀ ਬਣਦੀ।
2008 ਤੋਂ ਜਿਹੜੀ ਗੱਲ ਲੱਭਦੀ ਫਿਰੇ।
ਤੇ ਗਾਇਸ, ਆਪਾਂ ਇੱਕ ਸੀ ਲਾ ਦਿੱਤੀ ਏ ਤੇ ਹੁਣ ਮੈਂ ਦੂਜੀ ਸੀ ਲਾਉਣਾ ਪਿਆ ਵਾਂ। ਬਾਕੀ ਤੁਸੀਂ ਕਰ ਸਕਦੇ ਚੈੱਕ। ਹਾਂ, ਪਹਿਲਾਂ ਕਿਵੇਂ ਸੀ ਤੇ ਹੁਣ ਵੇਖੋ ਸਾਹਮਣੇ ਕਿਵੇਂ ਹੋ ਗਿਆ। ਦੋ ਵਾਰ ਲਾਉਣਾ ਪਿਆ, ਸੀ ਲਾ ਤੀ ਏ, ਦੋ ਵਾਰ ਲਾਉਣਾ ਪਿਆ ਹੁਣ ਮੈਂ। ਕਿੱਕ ਚੱਲਦਾ ਤਾਂ ਕਰਕੇ ਜ਼ਿਆਦਾ ਵਲੌਗ ਨਹੀਂ ਬਣਾਉਂਦਾ, ਫੇਰ ਗਾਣੇ ਵੀ ਸੁਣਨੇ ਹੁੰਦੇ ਆ। ਤੇ ਗਾਇਸ, ਹੁਣ ਡੈਡੀ ਨੂੰ ਮੈਂ ਫੜਾਤਾ ਟਰੈਕਟਰ ਤੇ ਮੈਂ ਚੱਲਿਆ ਘਰੇ। ਡੈਡੀ ਆਪੇ ਹੁਣ ਜਿਹੜੀ ਰਹਿ ਗਈ ਪੈਲੀ ਵਾਹ ਕੇ ਤੇ ਆ ਜਾਣਗੇ, ਆਪਾਂ ਰੋਟੀ ਰੂਟੀ ਖਾ ਲਈਏ। ਤੇ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਦਾ ਸੀਗਾ। ਤੇ ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।